ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਹੁਣ ਘਰ ਜਾ ਕੇ ਇਹ ਗੱਲ ਨਹੀਂ ਦੱਸਣੀ ਹੈਗੀ ਵੀ ਆਪਾਂ ਉੱਥੇ ਵਿਆਹ ਵੇਂਹਦੇ ਰਹੇ ਆ। ਸਮਝ ਲੱਗ ਗਈ ਆ?
ਮੰਮਾ, ਤੁਸੀਂ ਤੇ ਮੇਰਾ ਜਲੂਸ ਕੱਢਤਾ ਵਾ।
ਕਾਹਦਾ ਜਲੂਸ ਕੱਢਤਾ ਤੇਰਾ?
ਉੱਥੇ ਵਿਆਹ ਤੇ ਮੈਨੂੰ ਇੰਨਾ ਸਜਾਉਂਦੇ ਰਹੇ।
ਚਲਾ ਜਾ ਉੱਤੇ, ਉਤਰ ਆ।
ਮੈਂ ਅੱਗੇ ਘਰ ਜਾਣਾ, ਕੰਮ ਬੜੇ ਆ।
ਉਹ ਕੋਈ ਨਹੀਂ, ਕੰਮ ਰਹਿ ਕੇ ਚਾਹ ਪੀ ਕੇ ਚੱਲ ਜੀਂ।
ਅੱਗੇ ਭੂਆ ਮੈਨੂੰ ਏਦਾਂ ਕਹਿ ਕੇ ਲਾਈ ਉਹਨੂੰ।
ਉਹ ਉਤਰਿਆ, ਕੋਈ ਗੱਲ ਨਹੀਂ।
ਭਰਾਵਾ, ਕੋਈ ਗੱਲ ਨਹੀਂ।
ਕੰਮ ਬੜੇ ਘਰ, ਸਮਾਨ ਸਮੂਨ ਸਾਂਭਣਾ।
ਤੂੰ ਵੀ ਏਦਾਂ ਕਰਦਾ ਰਿਹਾ ਕਰ ਬਸ।
ਆ ਡਿੱਗੀ ਖੋਲ੍ਹੀਂ ਪੁੱਤ।
ਡਿੱਗੀ ਵੀ ਨਹੀਂ ਖੁੱਲਣ ਡਈ। ਉਹ ਖੁੱਲ ਗਈ, ਖੁੱਲ ਗਈ।
ਚੁੱਕੋ ਸਮਾਨ, ਚੱਲ। ਓਹੋ।
ਘਰ ਜਾ।
ਤੇਰੀ, ਤੂੰ ਸਿਰ ਪੜਾਉਣ ਲੱਗਾ।
ਮੇਰੀ ਗੱਲ ਸੁਣ, ਘਰ ਜਾ ਕੇ ਹੁਣ ਕੋਈ ਗੱਲ ਨਹੀਂ ਉਹ ਦੱਸਣੀ, ਚੰਗਾ?
ਉਹ ਚੱਲ, ਕੀ ਦੱਸਣਾ ਵਾ।
ਬਾਹਰ ਤੂੰ ਕੀ ਆਖਣਾ?
ਡੈਡੀ, ਕੀ ਗੱਲ ਹੋ ਗਈ ਆ?
ਉਹ ਮੇਰੇ ਪੀੜ ਜਿਹੀ ਬੜੀ ਛਿੜੀ।
ਪੀੜ ਹੋ ਰਹੀ ਤੇ ਡਾਕਟਰ ਸੱਦ, ਦਵਾਈ ਲਿਆਈਏ।
ਹਾਂ, ਕਿੱਦਾਂ ਮੂਰਤੀਆਂ।
ਉਹ ਮੈਨੂੰ ਵੀ ਦੇਤਾ ਵਾ ਵੱਡਾ, ਹੁਣ ਹੇਜ ਲਾ ਗਿਆ ਵੀਰ ਤੂੰ ਵੀ ਹੁਣ। ਦੱਸ, ਮੈਨੂੰ ਨਹੀਂ ਪਤਾ ਵੀ ਉਹ ਠੀਕ ਨਹੀਂ, ਮੈਂ ਹੀ ਲਿਆਂਦਾ ਬਾਹਰੋਂ।
ਤੈਨੂੰ ਗੱਡੀ 'ਚ ਬਹਿ ਕੇ ਹਸਪੀਟਲ ਖੜਾ, ਇੱਥੇ ਭਾਲਿਆ ਠੰਡ 'ਚ।
ਫੜ ਲਈ ਨੇ।
ਮੇਰੇ ਲਾਗੇ ਰੌਲਾ ਨਾ ਯਾਰ ਪਾਓ, ਮੇਰੇ ਲਾਗੇ ਰੌਲਾ ਨਾ ਪਾਓ, ਮੈਂ ਠੀਕ ਹਾਂ, ਮੇਰੇ ਲਾਗੇ ਰੌਲਾ ਨਾ ਪਾਓ, ਚੁੱਪ ਕਰ ਜਾਓ ਯਾਰ।
ਕੀ ਤੁਸੀਂ ਲੜਨ ਡਏ ਪਏ?
ਕੋਈ ਗੱਲ ਨਹੀਂ।
ਵੇਲਾ ਫੋਨ ਕਰਕੇ ਨਹੀਂ ਪੁੱਛਿਆ।
ਫੋਨ ਚੁੱਕਿਆ? ਸਵੇਰੇ 50 ਫੋਨ ਕੀਤੇ ਤੈਨੂੰ ਮੈਂ ਸਵੇਰੇ।
ਸਵੇਰ ਦਾ ਤੇ ਮੇਰਾ ਫੋਨ ਸਾਇਲੈਂਟ, ਹੁਣ 20 ਦਿਨਾਂ ਬਾਅਦ 50 ਫੋਨ ਕੀਤੇ।
ਡੈਡੀ, ਉੱਠੋ, ਅੰਦਰ ਚਲੋ।
ਨਾ ਇੱਕ ਕੀਤਾ, ਇੱਕ ਪਾਸੇ ਤੂੰ ਲੜਨ ਪੈਣਾ, ਤੇਰਾ ਹੀ ਨਹੀਂ ਪਤਾ ਲੱਗਦਾ।
ਠੰਡ ਗੋਡੇ ਗੋਡੇ। ਆਓ ਅੰਦਰ।
ਹੁਣ ਤੇਰੀ ਮੂਰਤੀ
ਗੋਡੇ ਗੋਡੇ ਠੰਡ ਉਹਦੇ ਅੰਦਰ ਭਾਲਿਆ ਵਾ। ਕਿ ਬੰਦਾ ਅੰਦਰ ਭਾਲਦਾ ਜਾ ਕੇ।
ਉਹ ਮੈਂ ਹੋਈ ਫੜ ਕੇ ਲਿਆਂਦਾ ਬਾਹਰੋਂ।
ਉਹ ਚੁੱਪ ਕਰ ਜਾਓ ਯਾਰ ਤੁਸੀਂ।
ਡੈਡੀ, ਹੌਲੀ ਬੋਲੋ ਤੁਸੀਂ।
ਕੰਮ ਖਰਾਬ ਹੋ ਜਾਣਾ ਸੀ।
ਰੌਲਾ ਬੜਾ ਪਾਉਂਦੇ ਓਏ।
ਬਸ ਕਰੋ ਬਾਬਾ, ਹੱਥ ਜੋੜ ਦਿੰਦੇ ਤੁਹਾਡੇ ਗਾੜੀ।
ਮੈਂ ਕਹਿੰਦੀ ਹਸਪਤਾਲ ਖੜੋ, ਅੰਦਰ ਕਿੱਥੇ ਖੜੀ ਜਾਣ ਡੇ?
ਲੋ ਤਨੇ ਵੀ ਤੇ ਤਰਮ ਹੀ ਲਾਈ, ਪਤਾ ਨਹੀਂ ਹੰਨ ਮਾਰ ਮਾਰ ਕੇ ਤੇ ਲੰਘੀ ਜਾਣ ਤੇ। ਲੈ ਤੰਤਰੇ ਤੇ ਇਹਨੇ ਤੁੱਤਾ ਹੀ ਨਹੀਂ ਆ। ਜਿੰਨਾ ਚਿਰ ਮੈਂ ਨਾ ਨਾ ਤੁੱਤਾਂ, ਤੋਈ ਨਹੀਂ ਤਮ ਥਾਦਾ ਥਾਦੇ ਤਰੋਂ। ਕਿੰਨੇ ਤੰਤਰੇ ਤੇ ਹਦੇ ਦੇ ਦਿੱਤੇ ਤੇ ਖਰਾਬ ਹੋ ਗਏ ਆ। ਜੇ ਕਿਤੇ ਹਦੇ ਘਰ ਮਸ਼ੀਨ ਹੁੰਦੀ ਨਾ ਤੇ ਬੜਾ ਹੀ ਦੂਤ ਤੱਦ ਤੱਦ ਪੀਆ ਕਰਨਾ ਸੀ।
ਚੁੱਕ ਲਈ ਆ?
ਚੁੱਕ ਲਿਆ ਕਿ ਤੂੰ ਤੇਰੇ ਤੁੱਤੇ ਇਹਨਾਂ ਨੂੰ।
ਮੈਂ ਕਿਹਾ ਚੱਲ ਤੂੰ ਚੁੱਕ ਲੇਂਗੀ, ਤੂੰ ਖਾਣੀ, ਮੈਂ ਤੇ ਖਾਣ ਨੂੰ ਨਹੀਂ ਜੀ ਕਰਦਾ ਤੇ।
ਨਹੀਂ, ਏਦਾਂ ਪਤਾ, ਇਤਨਾ ਤਾਲੀ ਜੀ ਦੱਦੀ ਨਿੰਦੀ ਤੇ ਐਵੇਂ ਪਾਂ ਪਾਂ ਤਰੀ ਜਾਣ। ਦੱਸ, ਉਹਨਾਂ ਨੂੰ ਪਤਾ ਨਹੀਂ ਦਵਾਨ ਦਾਨ ਤੁਰੀ ਜਾਂਦੀ ਆ ਤੇ ਨਾ ਹੰਨ ਮਾਰੀਏ, ਕਿੰਨਾ ਬੁਰਾ ਲੱਗਦਾ ਬੰਦਾ।
ਬੁਰਾ ਤੇ ਲੱਗਦਾ, ਮੈਨੂੰ ਲੱਗਦਾ ਉਹ ਗੱਡੀ ਇੱਧਰ ਆਈ ਸੀ।
ਕੌਣ ਆਇਆ?
ਭਾਬੀ ਹੁਣੀ ਵਿਆਹ ਤੋਂ ਆਏ ਸੀ।
ਬਾਹਰ ਤੋਂ ਆਏ ਆ? ਨਹੀਂ, ਉਹਨਾਂ ਘਰ ਇੰਨੀ ਲੜਾਈ ਹੋਂਦੀ ਸੀ ਨਾ, ਉਹ ਉੱਥੇ ਨਹਿਰ ਤੇ ਬਾਦਾਂ ਦਾਂਦੀਆਂ ਸੀਗੀਆਂ। ਦੱਸ, ਬੰਦਾ ਅੰਦਰ ਵਾਤੇ ਲਾ ਲੇ।
ਤੇ ਆਉਂਦੇ ਹੀ ਲੜਨ ਲੱਗ ਪਏ?
ਕੀ ਪਤਾ ਤੈਨੂੰ ਨਹੀਂ ਆਵੇ ਤੋਂਦੀਆਂ।
ਆਹ, ਹੁਣ ਤੇ ਡਈ ਆਵਾਜ਼ ਏਦਾਂ।
ਏਦਾਂ ਤਦ ਤੇ ਤੋਣ।
ਆਉਣ ਡਈ ਆ।
ਆਉਂਦੀ ਆ ਨਾ।
ਹਾਂ, ਅਹੇ ਇਹਨਾਂ ਨੂੰ ਕੀ ਹੋ ਗਿਆ? ਆ ਕੇ ਪਾਣੀ ਪੂਣੀ ਤੇ ਪੀ ਲੈਂਦੇ, ਚਾਹ ਚੂ ਫੇਰ ਲੜ ਲੈਂਦੇ।
ਤੀ ਪਤਾ ਅਤਲੀ ਨਹੀਂ ਇਹਨਾਂ ਨੂੰ ਤੇ ਲੜਦੇ ਹੀ ਰਹਿੰਦੇ ਬੱਥ।
ਆਉਂਦੇ ਹੀ ਲੜਨ।
ਦੇ ਤੇ ਨਾ ਇਹ ਨਾਲੇ ਮੈਂ ਤਰਾਈ ਲੈ ਆਵਾਂ ਜਾ ਤੇ।
ਚੱਲ ਤੂੰ ਛੱਡ। ਆ ਉਹੀ ਮੈਂ ਕਹਿਣ ਲੱਗੀ ਸੀ ਵੀ ਹਲਵਾਈ ਕਹਿਣ ਡਿਆ ਮੈਂ ਆ ਜਾਣਾ, ਜਾਂ ਕੜਾਹੀ ਲੈ ਆ।
ਕੀ ਕਰਨ ਡਈਆਂ ਆਈਆਂ ਨੀ ਕੁੜੀਓ ਤੁਸੀਂ ਦੋਵੇਂ ਜਣੀਆਂ?
ਤਾਨਾਂ ਦੀ ਆ, ਉਹ ਦੇ ਸਵਾਦਾਂ ਨਹੀਂ ਆਉਂਦੀਆਂ ਲਾਂਦੀਆਂ।
ਮੈਨੂੰ ਵੀ ਆਉਣ ਡਈ।
ਉਹ ਤੇ ਲਾਨੀ ਬੜਾ ਦਈਆਂ ਵਾ ਤੇ।
ਆਉਂਦੇ ਹੀ ਲੜਨਾ ਸ਼ੁਰੂ ਕਰ ਦਿੱਤਾ ਵੇ।
ਉਹ ਬਾਅਦ ਤੋਂ ਆਈ ਨਾ।
ਹੀ ਆਏ ਆ, ਮੈਂ ਤਾਂ ਆਪ ਵੇਖੇ ਹੁਣੇ ਹੀ ਅਜੇ ਆਉਂਦੇ ਆ ਉੱਥੋਂ, ਮੈਂ ਵੇਖੇ ਸੀਗੇ।
ਹਾਂ।
ਤੇ ਆਉਂਦੇ ਲੰਡਾ ਪਏ।
ਤੀ ਪਤਾ।
ਅਹੇ ਪਾਣੀ ਧਾਣੀ ਤੇ ਪੀ ਲੈਂਦੇ।
ਚੱਲ ਮਨਪ੍ਰੀਤ, ਤੂੰ ਏਦਾਂ ਕਰ, ਨਾਲੇ ਪਤਾ ਲੈ ਕੇ ਆ ਵੀ ਕਿਹੜੀ ਗੱਲ ਲੰਡੇ, ਨਾਲੇ ਕੜਾਹੀ ਲੈ ਆਈ ਇਸੇ ਬਹਾਨੇ ਨਾਲ।
ਉਹ ਫੇਰ
ਪਰ ਤੂੰ ਨਾ ਬੋਲੀ ਲੜੀ।
ਬੋਲੀ ਨਾ, ਉਰੇ ਉਰੇ ਕੜਾਹੀ ਲੈ ਕੇ ਆ ਜੀ।
ਭਲਾ ਕੀ ਹੋਇਆ ਆਉਂਦੇ ਆ।
ਨਹੀਂ ਤਲ ਫੇਰ ਤੂੰ ਹੀ ਤੱਲੀਏ, ਦੋਨੋਂ ਦੋਨੋਂ ਤੱਲਣੀਆਂ, ਤੂੰ ਤਾਂ ਰਹਿ ਤੇ ਕਿ ਤੂੰ ਦਾਣਾ ਵਾ ਨਾਲ।
ਨਹੀਂ, ਤੁਸੀਂ ਜਾਓ, ਮੈਂ ਨਹੀਂ ਜਾਣਾ।
ਚੱਲ ਫਿਰ ਫੜ
ਤਲ ਫੇਰ ਤੂੰ ਰਹਿ ਤਲ।
ਜਾਓ ਫੜ ਲਿਆਓ ਫਿਰ।
ਆਹੋ, ਦੱਤੀ ਨਾ ਵੀ ਮੈਂ ਤੈਨੂੰ ਦੱਤਿਆ ਵਾ।
ਛੇਤੀ ਆ ਜਿਓ ਫਿਰ।
ਤੇਰਾ ਫੋਨ ਆ ਦਿਆ ਵਾ।
ਫੋਨ ਆਇਆ ਹੋਣਾ ਕਿਸੇ ਦਾ ਆਪੇ, ਚੱਲ ਫੇਰ ਆ ਜਾਊਗਾ।
ਤਲ ਤਲ ਫੇਰ।
ਹਾਂ।
ਤਲ ਤੂੰ ਤਲ ਤਲ ਆ ਮਾਮੇ ਨਾਲ।
ਤੇਰੇ ਮਾਮੇ ਦਾ ਫੋਨ ਆਇਆ, ਮੈਂ ਗੱਲ ਕਰ।
ਤਲ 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 ਆ ਤੰਦਾ, ਤੂੰ ਮਾਮੇ ਨਾਲ ਤਲ ਤਲ ਆ। ਹੋ ਨੀ ਤਿੰਨੇ ਬੈਦ ਵੀ ਇੱਥੇ ਰਹਿਣ ਤੇ ਹੀ ਉਹਨਾਂ ਨੇ ਲਾਦਾ ਲੜਾਈ ਦਮਾ ਉਹਦੀ ਹੋਣੀ ਨਾ ਇਹਦੀ ਪੇਤੇ ਲੜੀ ਨਹੀਂ ਹੋਣੀ ਦੇਖਣਾ। ਤੇਰਾ ਬੰਬੇ ਤੇਰਾ ਥਰਿਆ ਹੋਊਗਾ ਇਹਨਾਂ ਨੇ ਬੈਗ ਵਿੱਚ ਇਹਦੇ ਬੜੀ ਬੂੰਦੀ ਬਾਂਦੀ ਪਈ ਹੋਣੀ। ਦੇਖਾਂ ਭਲਾ। ਨਹੀਂ ਆਹ ਬੈਦ ਹੀ ਤਿੰਨਾ ਤੋਣਾ ਵਾ ਤੇ ਇਦਾਂ ਤੇ ਟਲਦਾ। ਆਏ ਬੈਦ ਤਿੰਨਾ ਤੋਣਾ ਨਹੀਂ, ਇਹਨੂੰ ਹੀ ਤੈਰ ਲੱਦੇ ਇਹਨਾਂ ਦੇ ਬੈਦ ਨੂੰ ਨਾ ਬੜੇ ਤਲਾਤੀ ਓ। ਮੈਂ ਵੀ ਮੰਮੀ ਨੂੰ ਕਹਿਣਾ ਇਦਾਂ ਦੇ ਸਾਨੂੰ ਬੈਦ ਲੈ ਦੇ ਤੂੰ ਟੈਰਾਂ ਵਾਲੇ। ਹੋਏ ਤਿੰਨਾ ਮਜ਼ਾ ਆਉਂਦਿਆ ਈ ਓ, ਜਿੱਦਾਂ ਦਾਦੇ ਤਨ ਤੱਲੇ ਹੁੰਨੇ ਆ। ਪਤਾ ਨਹੀਂ ਕੀ ਹੋਣਾ ਵਾ, ਕਹਿੰਦੇ ਹੁੰਦੇ ਆ ਤੇ ਇਹਦਾ ਬੈਦ ਨਹੀਂ ਥੋਲ ਤੇ ਦੇਥੀ ਦਾ ਦਾ ਤੇ ਵੇਖਾਂ ਤੀ ਹੋਣ ਡਿਆ ਵਾ ਇਹਨਾਂ ਦੇ ਧਰ। ਮੰਮੀ ਲੈ ਤੇ ਦਾਨੀ ਆ, ਐਵੇਂ ਦੱਲਾਂ ਤਰੀ ਦਾਂਦੀ ਆ।
ਭੂਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਏ, ਤੂੰ ਤਿੰਨੇ ਦਿਨ ਆਪਣੇ ਮਾਮੇ ਪਿੰਡ ਲਾਈ, ਮਗਰੋਂ ਭਾਵੇਂ ਮੇਰਾ ਵਾਹ ਨਾ ਆਂਦਾ ਹੁੰਦਾ।
ਨਹੀਂ, ਮੈਂ ਤੇ ਤੇਰੇ ਚੂੜਿਆਂ ਵਾਲੇ ਹੱਥ ਦੇਖਣੇ, ਬੜੇ ਸੋਹਣੇ ਲੱਗਣੇ।
ਹਾਏ ਤੇ ਦੇਖਣੇ ਆ, ਮੇਰੇ ਮਾਮੇ ਨੇ ਬੜਾ ਸੋਹਣਾ ਲੈ ਦੇਣਾ। ਤੂੰ ਤੇ ਇੰਨੇ ਲੈ ਤੇ ਦਿੱਤੇ ਤੋਣੇ ਤੋਣੇ, ਬੜੇ ਤੋਣੇ ਤੋਣੇ।
ਬੜੇ ਸੋਹਣੇ।
ਤੇ ਤੂੰ ਇੰਨੇ ਦਿਨ ਲੈ ਤੇ ਆਈ ਉੱਥੇ?
ਉੱਥੇ ਵਿਆਹ ਹੀ ਨਾ, ਮੇਰਾ ਵੀ ਨੀ ਦਿਲ ਲੱਗਾ ਤੁਹਾਡੇ ਬਿਨਾਂ।
ਹਾਏ, ਤੇ ਤੇਰਾ ਪਾਪਾ ਬੰਬੇ ਤਲਦੇ ਆ ਤੇ ਤੂੰ ਆਪਣੇ ਨਾਂ ਤੇ ਤਲ ਗਈ ਤੇ ਮੈਨੂੰ ਤੇ ਇੱਥੇ ਤੋਂ ਤੰਦਾ ਹੀ ਨਾ ਲੱਦੇ।
ਚਲੋ ਹੁਣ ਤੇ ਮੈਂ ਆ ਗਈ ਹਾਂ, ਹੁਣ ਤੇ ਤੁਹਾਡਾ ਨਾ ਵਿਆਹ ਇੰਜੋਏ ਕਰਾਂਗੇ ਆਪਾਂ।
ਠੀਕ ਆ, ਅਸੀਂ ਬੜਾ 15 ਪਨਾ ਦਾਦੋ ਤੱਦਾਂਗੇ, ਠੀਕ ਆ, ਆਪਣੇ ਆਪਣੇ ਤਰ੍ਹਾਂ ਤਰ੍ਹਾਂ ਤੇ ਤੱਦ ਲਾਂਗੇ।
ਪੰਦਰਾਂ ਬੜਾ ਵੱਡਾ ਪਾਵਾਂਗੇ।
ਹਾਂ।
ਬੜਾ ਵੱਡਾ 15
ਤੇ ਤੇਰਾ ਬੈਗ ਤੂੰ ਲੈ ਤੇ ਦੇਈਂ ਤੇ ਤੇਰਾ ਤੇਰਾ ਪਾਪਾ ਲੈ ਤੇ ਦਿਆ ਸੀ?
ਮੈਨੂੰ ਨਹੀਂ ਪਤਾ, ਆ ਪਾਪਾ ਲੈ ਕੇ ਗਏ ਸ਼ਾਇਦ।
ਤੇ ਤੁਹਾਡੇ ਘਰ ਇੰਨੀ ਲੜਾਈ ਹੋਣ ਦੀ ਸੀ, ਤੇਰੀ ਮੰਮੀ ਨੇ ਦੱਲਾਂ ਥਾਰੀਆਂ ਦਮਾਂ ਤੱਲੀਆਂ ਸੀਗੀਆਂ?
ਨਹੀਂ, ਲੜਾਈ ਨਹੀਂ ਹੋਣ ਡਈ ਸੀ। ਉਹ ਮੇਰੇ ਦਾਦੂ ਨਹੀਂ ਆ, ਉਹਨਾਂ ਦਾ ਇੱਥੇ ਸਾਹ ਨਹੀਂ ਆਉਣ ਡਿਆ, ਪੀੜ ਹੁੰਦੀ ਸੀ।
ਹਾਏ, ਤਾਤੋਂ?
ਕੀ ਪਤਾ, ਆਪਾਂ ਤੇ ਜੇ ਮੈਂ ਇੱਥੇ ਆ, ਮੈਂ ਬੈਗ ਫੜਿਆ, ਇੱਥੇ ਉਹ ਬੈਠੇ ਸੀ, ਫਿਰ ਹੁਣ ਪਾਪਾ ਹੁਣੀ ਉਹਨਾਂ ਨੂੰ ਅੰਦਰ ਲੈ ਕੇ ਗਏ ਆ।
ਹਾਏ ਨੀ, ਮੈਂ ਤੇਤੀ ਦਾ ਤੇ ਉਹਨੂੰ ਥਾਹ ਦਵਾਵਾਂ, ਕਿਤੇ ਵਿਆਹ ਵਿੱਚ ਨਾ ਤਾਪਾ ਪਾ ਦੇ। ਮੰਮੀ ਆਦਾ ਤੇਤੀ।
ਹਾਂ, ਕੀ ਹੋਇਆ ਵਾ?
ਉਹਨੂੰ ਤੇ ਤਾਹ ਨਹੀਂ ਆਉਣ ਡਿਆ, ਆ ਜਾ ਜਾ ਕੇ ਤਾਹ ਦਈਏ ਉਹ ਤਾਤੇ ਨੂੰ।
ਚਾਚੇ ਨੂੰ ਕੀ ਹੋ ਗਿਆ?
ਕਹਿੰਦੀ ਪੀੜ ਬੜੀ ਹੁੰਦੀ।
ਡੈਡੀ, ਤੁਸੀਂ ਲੰਮੇ ਪਾਓ, ਮੈਂ ਲਿਆਉਣਾ ਡਾਕਟਰ ਸੱਦ ਕੇ। ਤੁਹਾਡਾ ਡਾਕਟਰ ਪਤਾ ਨਹੀਂ ਕਦੋਂ ਆਉਣਾ ਵਾ।
ਲੈ ਭਰਾ, ਮੈਂ ਵੀ ਤੇ ਫੋਨ ਕੀਤਾ, ਇਦਾਂ ਥੋੜੀ ਹੁੰਦਾ ਵੀ।
ਤੇ ਗੱਡੀ ਯਾਰ ਘਰ ਵਾ, ਜਾ ਕੇ ਭੱਜ ਕੇ ਉਹਨੂੰ ਲੈ ਆ, ਮੈਂ ਲਿਆਉਣਾ ਜਾ ਕੇ, ਪਰੇ ਹੋ।
ਆਹੋ, ਲਿਆਉਣਾ ਇੱਥੇ।
ਪਖੰਡ ਕਰਦਾ ਰਹਿਣਾ ਵਾ।
ਨੀ ਭੈਣਾ, ਜਾਣ ਲੱਗਿਆ ਵੀ ਕਲਾ ਪਾਈ, ਉਦੋਂ ਤੂੰ ਰੁੱਸ ਕੇ ਚਲ ਗਈ ਝੱਟ ਪਾਟੀ, ਉਦੋਂ ਤੁਹਾਨੂੰ ਮਾਸਾ ਮਾਸਾ ਗੱਲ ਤੋਂ ਮਿਰਚਾਂ ਲੱਗਦੀਆਂ ਵਾਂ।
ਤੇ ਮੇਰੀ ਵਜ੍ਹਾ ਨਾਲ ਡੈਡੀ ਨੂੰ ਇਦਾਂ ਹੋਇਆ ਮੰਮੀ ਤੇ
ਸਾਰੀਆਂ ਵਜ੍ਹਾ ਹੋਣੀ ਪੈਣੀਆਂ ਵਾ।
ਦਾਦਾ ਤੇ ਆਪਾਂ ਪਾ ਹੀ ਦੇਣਾ ਹੀ ਇਹਨੇ।
ਦੱਸ, ਲੱਗਣ ਤੇ ਏਦਾਂ ਦਾ ਡਿਆ। ਕੀ ਹੋ ਗਿਆ ਵਾ?
ਤੀ ਹੋਇਆ ਵਾ ਤਾਤੇ ਨੂੰ।
ਹੈਂ?
ਲੱਲੋ।
ਤੀ ਹੋਇਆ ਵਾ।
ਉਹਨੂੰ ਰਹਿਣ ਦੋ, ਠੀਕ, ਕਿਤੇ ਲੰਮੇ ਪੈ ਲੈਣ ਦੋ। ਇੱਧਰੋਂ ਆਉਂਦਾ ਕੋਈ ਤੀ ਹੋਇਆ, ਉੱਧਰੋਂ ਆਉਂਦਾ ਕੋਈ ਕੀ ਹੋਇਆ।
ਤੂੰ ਧੁੱਪ ਦਾਦਾ ਤਿੰਨਾਂ ਲੋਲਾ ਪਾਇਆ।
ਇਹੋ ਸਾਰੇ ਹੁਣ ਇੱਕੋ ਜਿਹੇ।
ਧੁੱਪ ਨਹੀਂ ਦਾਦਾ ਤੇ ਤਿੰਨਾਂ ਲੋਲਾ ਪਾਇਆ। ਲੈ ਦੇ ਥਾਂ।
ਨੀ ਹੌਸਲੇ ਨਾ, ਉੱਤੇ ਡਿੱਗ ਚੱਲਣੀ, ਅੱਗੇ ਡੈਡੀ ਸਾਡੇ ਦਾ ਸਾਹ ਨਹੀਂ ਆਉਂਦਾ, ਹੋਰ ਕੰਮ ਕਰਨਾ ਹੀ ਆ।
ਤੁੱਤੀ ਪਈ ਥੱਲੇ ਮੇਰੇ।
ਕੀ ਹੋਇਆ ਵਾ?
ਤਾਤਾ, ਤੀ ਹੋਇਆ ਵਾ।
ਉਹਦੇ ਉਹ ਪੀੜ ਜੀ ਛਿੜੀ ਵਾ ਇੱਥੇ।
ਆਹ ਪੀੜ ਕਿੱਥੋਂ ਹੋਣ ਡੈ ਪਈ ਆ?
ਇੱਥੇ ਬਾਹਰ ਪੱਠੇ ਡੇ ਵੱਢਣ।
ਹਾਂ।
ਪਤਾ ਨਹੀਂ ਕੀ ਗੱਲ।
ਮੈਂ ਤਾਂ ਕੁੜੀਆਂ ਦਾ ਵਿਆਹ ਦਿੱਤਾ, ਤੁਸੀਂ ਸਾਰਾ ਕੰਮ ਕਰਨਾ, ਵਿੱਚ ਫਿਰਨਾ ਹੈਗਾ, ਤੇ ਕੀ ਹੋ ਗਿਆ? ਠੰਡ ਤੇ ਨਹੀਂ ਲੱਗ ਗਈ?
ਮਹਾਰਾਜ ਨੇ ਕਰ ਦੇਣਾ ਆਪੇ ਸਾਰਾ ਕੁਝ।
ਉਹ ਤਾਈ, ਤੈਨੂੰ ਵਿਆਹ ਦੀ ਪਈ ਆ, ਅਸੀਂ ਆਨੇ ਸਾਡੇ ਡੈਡੀ ਠੀਕ ਹੋ ਜੇ।
ਠੀਕ ਹੋ ਜਾਣਾ ਵਾ, ਹੋ ਜਾਣਾ।
ਆਹ ਤੁਸੀਂ ਤੇ ਨਾਲੇ ਵਿਆਹ ਦੀ ਸੁਣਾਉਣ ਡੇ ਵੀ ਵਿਆਹ ਦਿੱਤਾ ਵਾ।
ਤੁਸੀਂ ਸੱਦੋ, ਮੈਂ ਇਸ ਤਰ੍ਹਾਂ ਕਿਸ ਤਰ੍ਹਾਂ ਠੀਕ ਹੋ ਜਾਊਗਾ?
ਤਾਈ, ਸਾਨੂੰ ਕਿਹੜਾ ਠੰਡਾ ਕੱਢਦਾ ਵਾ, ਅਸੀਂ ਡਾਕਟਰ ਸੱਦਿਆ, ਸਾਨੂੰ ਸਾਡੇ ਡੈਡੀ ਦੀ ਬਥੇਰੀ ਲੋੜ ਵਾ।
ਤੁਹਾਨੂੰ ਨਹੀਂ ਤਾਂ ਸਾਨੂੰ ਵੀ ਤੇ ਲੋੜ ਹੀ ਆ, ਸਾਡੇ ਵਾਹ ਫਿਰ ਲੁੱਕ ਜਾਣੇ ਆ।
ਵਿਆਹ ਤੁਹਾਡੇ ਨਹੀਂ ਹੁਣ ਰਹਿ ਜਾਂਦੇ, ਸਭ ਕੁਝ ਹੋ ਜਾਣਾ ਤੁਹਾਡਾ।
ਭੈਣਾ, ਸਾਨੂੰ ਫਿਕਰ ਲੱਗੀ ਆ।
ਤਾਤਾ, ਤਾਂ ਤੂੰ ਠੀਕ ਹੋ ਦਾ ਤਾਤਾ?
ਨਹੀਂ ਭੈਣਾ, ਤਾਤਾ ਕਹਿੰਨੀ ਕਿ ਕਾਕਾ ਕਹਿੰਨੀ, ਸਾਨੂੰ ਨਹੀਂ ਪਤਾ ਲੱਗਦਾ, ਤੂੰ ਤਾਇਆ ਹੀ ਕਹਿ ਲਿਆ ਕਰ।
ਆਏ ਮੈਨੂੰ ਤੇ ਇਹਨਾਂ ਦੀ ਤਮਦ ਨਹੀਂ ਲੱਗਦੀ, ਤਦੀ ਇਹਦੇ ਤਾਤਾ ਤੇ ਆ ਤਦੀ ਇਹਦੇ ਤਾਇਆ ਤੇ ਆ।
ਅਸੀਂ ਤਾਂ ਰੌਲਾ ਸੁਣ ਕੇ ਭੱਜੀਆਂ ਆਈਆਂ ਵਾ ਇੱਧਰ ਨੂੰ, ਤੇ ਇਹ ਸਾਡੀ ਗੱਲ ਹੀ ਨਹੀਂ ਸੁਣਦੀਆਂ, ਕੋਈ ਸਾਨੂੰ ਕੁਛ ਦੱਸਦਾ, ਕੋਈ ਕੁਛ ਦੱਸਦੀਆਂ ਵਾ।
ਡੈਡੀ ਤੁਸੀਂ ਠੀਕ ਆ? ਡੈਡੀ ਤੁਸੀਂ ਨਾ ਬੋਲੋ, ਇਹ ਤੇ ਵਿਹਲੀਆਂ ਵਾ।
ਜਦੋਂ ਤੋਂ ਹੀ ਬਿਮਾਰ ਹੋਏ ਨਾ, ਇੰਨਾ ਲੋਲਾ ਥੋੜਾ ਪਾਈਦਾ ਹੁੰਦਾ ਲੱਗਦੇ।
ਤੂੰ ਹੀ ਪਾਇਆ ਲੋਲਾ, ਗੱਲ ਕਰਨੀ ਤੈਨੂੰ ਆਉਂਦੀ ਨਹੀਂ। ਉਹ ਡੈਡੀ ਸਾਡੇ ਨੇ ਹੋਰ ਬਿਮਾਰ ਹੋ ਜਾਣਾ ਤੇਰੇ ਤੱਤ ਪਤੋਲੇ ਸੁਣ ਕੇ।
ਆਹੇ, ਅਸੀਂ ਤੇ ਪਤਾ ਲੈਣ ਆਈਆਂ ਵਾ, ਤੁਸੀਂ ਤੇ ਕੁੜੀ ਤਾਂ ਗਾਲੀ ਪਈ ਜਾਣ ਡਈਆਂ। ਸਾਨੂੰ ਤਾਂ ਸੁਣ ਕੇ ਅਸੀਂ ਇੱਥੋਂ ਨੱਠੀਆਂ ਆਈਆਂ ਦੋਵੇਂ ਜਣੀਆਂ ਵੀ ਚੱਲ ਵੇਖੀਏ।
ਤਾਤੇ ਨੇ ਹੋ ਜਾਣਾ ਤੀਤ, ਉਹ ਤੇ ਇੱਥੇ ਪਹਿਲੇ ਦਿਨ ਮੈਂ ਲੱਤਾਂ ਧੁੱਤਦੀ ਦੇਖੀ ਉਹ।
ਆ ਵੇਲਾ ਮੰਮੀ, ਆ ਵੇਲਾ, ਫੇਰ ਤੂੰ ਆਨੀ ਆ ਮੈਂ ਇਹਨੂੰ ਗੱਲਾਂ ਕਰਦੀ ਆ, ਉਹ ਧੀਆਂ ਧਿਆਣੀਆਂ ਵਾ।
ਬੰਦਾ ਬਿਮਾਰ ਨਾ ਹੋਵੇ ਤੇ ਨਾ ਹੀ ਲੱਤਾਂ ਘੁੱਟੀਏ। ਹੁਣ ਬਿਮਾਰ ਵਾ ਤੇ ਕੀ ਕਰੀਏ, ਉਹ ਹੱਸੀਏ ਵੇਖ ਵੇਖ ਕੇ ਉਹਦੀ?
ਚੱਲ ਕੋਈ ਨਹੀਂ, ਤੇਰਾ ਫਰਜ਼ ਬਣਦਾ, ਤੂੰ ਲੱਤਾਂ ਘੁੱਟਣ ਡਈ ਆ, ਮਾੜਾ ਕੰਮ ਨਹੀਂ ਕਰਨ ਡਈ।
ਹੋਰ ਆਣ ਕੇ ਤੇ ਬਲਦੀ ਤੇ ਤੇਲ ਪਾਉਂਦੀਆਂ।
ਮੰਮੀ, ਮੈਂ ਏਦਾਂ ਕਰਦੀ ਆ, ਉਹ ਜਿਹੜਾ ਹੈ ਨੀ ਸਰਾਣਾ ਜਿਹਾ, ਉਹ ਚ ਤੱਤਾ ਪਾਣੀ ਪਾ ਕੇ ਲਿਆਉਣੀ ਆ, ਮਸਾ ਸੇਕ ਸੂਕ ਦਿੰਨੇ ਆ।
ਉਹ ਤਾਤੀ ਲੋਂਦਾ ਪਈ, ਧੁੱਪ ਕਰਾ ਦੇ।
ਚੁੱਪ ਕਰ, ਰੋਈਦਾ ਨੀਗਾ ਹੁੰਦਾ, ਕੋਈ ਨਹੀਂ, ਆ ਜਾਣਾ ਵਾ ਰਮਾਨ। ਵਾਹਿਗੁਰੂ ਵਾਹਿਗੁਰੂ ਕਰੀਦਾ ਕਿ ਰੋਈਦਾ ਵਾ?
ਏਦਾਂ ਨਹੀਂ ਕਰੀਦਾ ਹੁੰਦਾ।
ਕੋਈ ਨਹੀਂ।
ਆਹੋ, ਆ ਜਾਣਾ ਵਾ ਰਮਾਨ।
ਤਾਤੇ ਨੇ ਹੋ ਜਾਣਾ ਠੀਕ।
ਗਿਆ ਡਾਕਟਰ ਵੱਲ ਕੋਈ ਕਿ ਨਹੀਂ?
ਗਿਆ ਰਘਬੀਰ।
ਉਹ ਤਿੰਨੀ ਪੀੜ ਹੋਂਦੀ, ਦਓ ਦੱਤ ਲਾਓ ਤੇਤੀ ਤੇਤੀ।
ਕੋਈ ਘਰ ਦਵਾਈ ਹੈਗੀ ਪਹਿਲੀ ਤੇ ਉਹ।
ਤਾਤਾ, ਤੈਨੂੰ ਦਾਦੀ ਪੀੜ ਹੋਈ ਜਾਂਦੀ ਆ?
ਆਹ, ਹੁੰਦੀ ਪੀੜ।
ਆਏ ਤਾਤੇ ਨੂੰ ਤੀ ਹੁੰਦਾ, ਤਿੰਨੀ ਪੀੜ ਹੁੰਦੀ ਹੈ ਤਾਤੇ ਨੂੰ।
ਹਾਏ।
ਆ ਤੇ ਢਿੱਡ ਵੀ ਕਿੰਨਾ ਮੋਟਾ ਮੋਟਾ ਹੋਇਆ ਈ ਆ।
ਕਿਤੇ ਦਵਿੰਦਰ, ਗੈਸ ਨਹੀਂ ਹੋ ਗਈ? ਅੱਗੇ ਵੀ ਇਹਨੂੰ ਇੱਕ ਵਾਰ ਹੋਈ ਸੀ।
ਕੈਪਸੂਲ ਦਿੱਤਾ ਵਾ ਗੈਸ ਵਾਲਾ।
ਹਾਂ, ਤੇ ਸੱਚੀ ਇਹ ਢਿੱਡ ਵੇਖ ਕਿੰਨਾ ਨਾ ਫੁੱਲ ਜੇ ਗਿਆ ਵਾ।
ਪੈ ਜਾਣਾ ਫਰਕ, ਕੋਈ ਨਹੀਂ, ਹੁਣ ਕੈਪਸੂਲ ਦਿੱਤਾ ਵਾ। ਤੇ ਬਹਿ ਜਾਓ ਤੁਸੀਂ, ਇੱਧਰ ਆਣ ਕੇ ਬਹਿ ਜਾਓ।
ਨਹੀਂ, ਅਸੀਂ ਬਹਿਣਾ ਕੀ, ਅਸੀਂ ਫੇਰ ਅਸੀਂ ਤਾਂ ਆਖਿਆ ਖਾਨੀ ਕੋਈ ਨੋਹਾਂ ਤੇਰੀਆਂ ਲੜਨ ਡਈਆਂ, ਅਸੀਂ ਤੇ ਰੌਲਾ ਸੁਣ ਕੇ ਆਈਆਂ ਵਾਂ, ਭੱਜੀਆਂ ਨੋਹਾਂ ਦੋਵੇਂ।
ਲੜਦੀਆਂ ਭੈਣ ਜੀ, ਅੱਜ ਤੇ ਉਹ ਨਿਆਣੇ ਸਗੋਂ ਵਾਂਢਿਓਂ ਆਏ, ਤੁਹਾਡੇ ਕੋਲ ਤੇ ਮਿਲਿਆ ਨਹੀਂ ਗਿਆ, ਗਾਂਹ ਹੋ ਕੇ ਤੇ ਕਿਤੇ ਹਾਲਤ ਹੀ ਬੜੀ ਖਰਾਬ ਹੋਈ ਇਹਨਾਂ ਦੀ।
ਆ ਦੂਜੀ ਵਾਰ ਪੀੜ ਹੋਣ ਲੱਗ ਪਈ ਆ।
ਨਹੀਂ, ਮੈਂ ਤੇ ਨੂੰ ਮਿਲ ਲਿਆ ਸੀ ਤਾਂ ਤੋਂ
ਚੰਗੇ ਡਾਕਟਰ ਆਹੋ।
ਅੱਛਾ, ਉਹ ਫੇਰ ਅਸੀਂ ਅੰਦਰ ਆ ਗਏ ਨਾ, ਇੱਥੇ ਤੁਹਾਨੂੰ ਤੈਨੂੰ ਮਿਲ ਪਈ ਹੋਣੀ ਬਾਅਦ ਚ ਬਾਹਰ।
ਦਾ ਚੰਗੇ ਡਾਕਟਰ ਨੂੰ ਕਿਸੇ ਨੂੰ ਸੱਦੋ ਚੰਗਾ।
ਨਹੀਂ, ਗਿਆ ਲੈਣ, ਕੋਈ ਨਹੀਂ, ਕਰਾਉਣੇ ਠੀਕ ਠਾਕ ਹੁਣ।
ਆਹੋ, ਚੱਲ ਆ ਫਿਰ ਆਪਾਂ ਫੇਰ
ਚੱਲ ਫਿਰ ਮੈਂ ਤਰਾਈ ਲੈ ਚੱਲੀ ਆ ਤੋਤੇ ਕੇ ਤੇ ਤਾਤੇ ਨੂੰ ਠੀਕ ਕਰ ਦੇ ਤੰਦਾ।
ਹਾਂ, ਧਿਆਨ ਰੱਖਿਓ ਫਿਰ, ਦਵਾਈ ਦੂਈ ਦਵਾਓ।
ਹਾਂ, ਤੰਦਾ।
ਆ ਵੇਖ ਲਓ, ਆਈਆਂ ਤੇ ਕੜਾਹੀ ਲੈਣ ਵਾ ਤੇ ਬਹਾਨੇ ਕਿੱਧਰ ਦੇ ਮਾਰਦੀਆਂ ਵੀ ਤਾਏ ਨੂੰ ਕੀ ਹੋ ਗਿਆ ਤੇ ਚਾਚੇ ਨੂੰ ਕੀ ਹੋ ਗਿਆ। ਇਹ ਤੇ ਫੱਫੇ ਕੁੱਟਣੀਆਂ ਆਈਆਂ ਵਾ।
ਉਹ ਚੱਲ ਇੱਥੇ ਚੁੱਪ ਕਰ ਜਾ, ਤੂੰ ਵੀ ਰੌਲਾ ਪਾਈ ਜਾਂਦੀ ਆ।
ਆ ਥੱਥੋ ਜੀ ਨੂੰ ਤੇ ਵਿਆਹ ਦੀ ਅੱਗ ਲੱਗੀ ਆ ਵੀ ਮੇਰਾ ਵਿਆਹ ਨਾ ਕਿਤੇ ਵਿੱਚੇ ਰਹਿ ਜੇ। ਵਿਆਹ ਤੁਹਾਡੇ ਹੋ ਜਾਣੇ ਆ, ਤੁਸੀਂ ਵਿਆਹ ਖਣੋਂ ਨਹੀਂ ਰਹਿ ਚੱਲੀਆਂ। ਸਾਡੇ ਬੰਦੇ ਨੂੰ ਆਰਾਮ ਆ ਜੇ ਬਾਬਾ, ਸਾਡਾ ਤੇ ਘਰ ਹੀ ਇਹਦੇ ਨਾਲ ਵਾ।
ਵੇਖਿਆ ਈ ਉਹ ਫੋਨਾਂ ਵਾਲਿਆਂ ਦਾ ਵੀ ਧੰਨ ਹੀ ਐ ਵੀ ਯਾਰ, ਫੋਨ ਕਰੀ ਜਾਂਦਾ। ਇਹਨੂੰ ਕਿੰਨੇ ਵਾਰੀ ਸਮਝਾਇਆ ਜਦੋਂ ਮੈਂ, ਦਿਮਾਗ ਖਰਾਬ ਹੋਇਆ ਵਾ ਐਵੇਂ। ਇੱਕ ਵੇ ਫੋਨ ਨੇ ਦਿਮਾਗ ਖਰਾਬ ਕੀਤਾ ਵਾ, ਇੱਕ ਇਹਨੇ ਕੀਤਾ। ਆਇਆ 15-20 ਦਿਨਾਂ ਬਾਅਦ ਵੇ ਪ੍ਰਧਾਨਗੀਆਂ ਘੋਟਣ ਨੂੰ ਵੀ ਮੈਨੂੰ ਅਵਾਰਡ ਮਿਲ ਜੇ। ਭੱਜ ਪਿਆ ਡਾਕਟਰ ਵੱਲ, ਅੱਗੜ ਵਾਂਢੇ ਉਹਦਾ ਬੈਗ ਚੁੱਕਣ ਵੀ ਲੈ ਆਵਾਂ ਇਹਨੂੰ ਜਾ ਕੇ। ਮੈਨੂੰ ਇਸੇ ਗੱਲੋਂ ਗੁੱਸਾ ਚੜ੍ਹਦਾ ਇਹਦੇ ਤੇ, ਜਿਹੜੀਆਂ ਇਹ ਪ੍ਰਧਾਨਗੀਆਂ ਕਰਦਾ। ਤਾਂ ਹੀ ਤੇ ਮੈਂ ਕਹਿੰਦਾ ਮੈਂ ਅੱਡ ਬਾਹਰ ਹੋ ਜਾਂ, ਦੇਣ ਮੈਨੂੰ ਜੋ ਵੀ ਮੇਰੇ ਹਿੱਸੇ ਆਉਂਦਾ ਵਾ ਤੇ ਗਾਂਹ ਜਾਵਾਂ ਮੈਂ।
ਤੁਸੀਂ ਕਾਹਤੋਂ ਡੇ ਜੇ ਹੁਣ ਇੱਥੇ ਬੁੜਬੁੜ ਕਰਨ?
ਬੁੜਬੁੜ ਹੀ ਕਰਾਂ ਫਿਰ, ਕੀ ਕਰਾਂ ਦੱਸ?
ਤੁਹਾਨੂੰ ਉਹਤੇ ਗੁੱਸਾ ਚੜ੍ਹਨ ਡਿਆ ਭਾਜੀ ਤੇ?
ਹੋਰ?
ਤੇ ਮੈਨੂੰ ਬਲਜੀਤ ਦੀਦੀ ਤੇ। ਮੈਨੂੰ ਕਿਹੜਾ ਨਹੀਂ ਚੜ੍ਹਨ ਡਿਆ, ਮੈਨੂੰ ਵੀ ਧੱਪ ਚੜ੍ਹਨ ਡਈ, ਕਿੱਦਾਂ ਆਣ ਕੇ ਡਏ ਸੀ, ਡਾਕਟਰ ਨੂੰ ਨਹੀਂ ਫੋਨ ਕੀਤਾ, ਆਪਣੀ ਗੱਡੀ ਹੈਗੀ, ਗੱਡੀ ਲੈ ਜਾਣੀ ਸੀ।
ਇੱਕ ਆ ਥੱਥੀ ਜੀ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਵਾ, ਹੈਂ, ਆਣ ਕੇ ਵੇਖ ਲਾ, ਉਹ ਵੀ ਵਿੱਚੇ ਡੈ ਪਈ, ਇਹ ਕੀ ਹੋਇਆ ਤਾਇਆ, ਕੀ ਹੋਇਆ ਤਾਇਆ, ਕੀ ਹੋਇਆ ਤਾਇਆ? ਲੈ।
ਅੱਛਾ, ਏਦਾਂ ਸੀ।
ਹੱਦ ਹੋ ਗਈ ਇਹਦੇ ਵਾਲੀ। ਆ ਗਈ ਆ।
ਬਹਿ ਜਾਓ ਦੀਦੀ ਤੁਸੀਂ।
ਨਹੀਂ, ਇਹਨੂੰ ਕੀ ਭੂੰਡ ਲੜੇ ਆ?
ਕੁਛ ਵੀ ਨਹੀਂ, ਐਵੇਂ ਦੀਦੀ ਖਿਜਣ ਡੇ, ਹੋਰ ਨਹੀਂ ਕੋਈ ਗੱਲ ਹੋਈ।
ਨਹੀਂ, ਬਹਿਣਾ ਨਹੀਂ ਭੈਣਾ।
ਹਾਂਜੀ।
ਉਹ ਜਿਹੜਾ ਬੈਗ ਜਿਹਾ ਨੀ ਜਿਹ ਚ ਪਾਣੀ ਤੱਤਾ ਕਰਕੇ ਪਾਈਦਾ, ਸਰਾਣਾ ਜਿਹਾ।
ਹਾਂ।
ਉਹ ਮੈਨੂੰ ਵੇਖ ਕੇ ਦੇ, ਕਿੱਥੇ ਆ ਭਲਾ?
ਮੈਂ ਤੇ ਕਿਤੇ ਦੀਦੀ ਵੇਖਿਆ ਨਹੀਂ ਉਹ, ਮੈਨੂੰ ਨਹੀਂ ਉਹ ਪਤਾ ਕਿੱਥੇ ਆ।
ਤੂੰ ਤਾਂ ਇੱਥੇ ਵੇਖਣੀ, ਸੋਫੇ ਤੇ ਰੱਖਿਆ ਦੱਸ।
ਮੈਂ ਸ਼ਾਇਦ ਇੱਧਰ ਉੱਧਰ ਨਾ ਪਿਆ ਹੋਵੇ, ਕਿਸੇ ਵੇਲੇ ਡੈਡੀ ਵੀ ਦੇਣ ਡੈ ਪੈਂਦੇ ਨਾ ਲੱਕ ਲੁੱਕ ਨੂੰ ਸੇਕ।
ਨਹੀਂ, ਹੁਣ ਕਿੰਨੇ ਦਿਨ ਹੋ ਗਏ ਮੈਂ ਪਿੰਡ ਗਈ, ਹੁਣ ਮੈਨੂੰ ਚੀਜ਼ਾਂ ਲੱਭਣ ਨਹੀਂ ਡਈਆਂ ਹੈਗੀਆਂ। ਨਾਲੇ ਮੈਂ ਤੇ ਭੈਣਾ ਬਹਾਨੇ ਨਾਲ ਉੱਥੋਂ ਨਿਕਲੀ ਆ।
ਕਿਉਂ, ਕੀ ਹੋਇਆ ਵਾ?
ਉਹ ਜਿਹੜੀ ਤੱਤ ਭਤੋੜੀ, ਉਹਦੀਆਂ ਤੇ ਗੱਲਾਂ ਹੀ ਮੈਨੂੰ ਵੱਖਰੀਆਂ ਲੱਗਦੀਆਂ ਸੱਚੀ। ਵਿੱਚ ਹਸਾਉਣ ਡੈ ਪੈਂਦੀ। ਇੱਕ ਤੇ ਕਿਸੇ ਦੇ ਘਰ ਪਈ ਹੁੰਦੀ ਗਮੀ, ਗਮੀ ਵਾਲੇ ਹਿਸਾਬ ਹੁੰਦਾ ਵਾ। ਹੁਣ ਜਦੋਂ ਡੈਡੀ ਬਿਮਾਰ ਹੈ ਤੇ ਜਦੋਂ ਉਹਦੀਆਂ ਗੱਲਾਂ ਸੁਣ ਸੁਣ ਤੇ ਮੈਨੂੰ ਆਉਂਦਾ ਹਾਸਾ।
ਦੀਦੀ, ਮੈਂ ਕੀ ਤੁਹਾਨੂੰ ਦੱਸਾਂ,
ਤਾਤੇ ਨੂੰ ਕੀ ਹੋਇਆ, ਤਾਤੇ ਨੂੰ ਕੀ ਹੋਇਆ?
ਮਗਰੋਂ ਵੀ ਬੜੀਆਂ ਕਰਦੀ ਸੀ, ਪਰ ਮੈਂ ਚੁੱਪ ਸੀ ਵੀ ਇਹਨਾਂ ਦਾ ਵਿਆਹ ਵਾ, ਚੱਲ ਵਿਆਹ ਵੀ ਉਹ ਵੇਖ ਲਾਂਗੇ। ਵਿਆਹ ਮਸਾਂ ਤੇ ਕਿਤੇ ਆਇਆ ਵਾ ਤੇ ਨਾਲੇ ਬੰਦਾ ਇੰਜੋਇਮੈਂਟ ਕਰ ਲੈਂਦਾ, ਨਾਲੇ ਇਹਨਾਂ ਕੋਲ ਕਰਾਵਾਂਗੇ ਆਪਣੀ ਸੇਵਾ। ਨਨਾਣਾਂ ਨਹੀਂ ਆ ਸਾਡੀਆਂ?
ਆਹੋ ਕੇ।
ਮੈਨੂੰ ਤੇ ਆਹ ਸਾਰਾ ਸਾਲ ਕੋਈ ਵਿਆਹ ਵੀ ਨਹੀਂ ਪਿਆ।
ਨਹੀਂ, ਹੁਣ ਆਡੇ ਮੈਂ ਤੇ ਕੀ ਪਤਾ ਇਹਨਾਂ ਨੇ ਕੰਮ ਕੀਤਾ ਕਿ ਨਹੀਂ ਕੀਤਾ, ਆਪਾਂ ਵੀ ਨਹੀਂ ਕਰਨਾ, ਹੁਣ ਬਹਿ ਕੇ ਹੀ ਖਾਣਾ ਵਾ।
ਹਾਂ, ਅਗਲੀ ਸੁਣਾ ਕੇ ਗਈ ਸੀ, ਜਦੋਂ ਦੁਪਹਿਰੇ ਸੁਣਾਉਣ ਡਈ ਸੀ ਉਹ ਵੀ ਮੈਂ ਤੁਹਾਡੇ ਜਦੋਂ ਇਹਨਾਂ ਦੇ ਵੀਰਾਂ ਦੇ ਵਿਆਹ ਸੀ, ਇੱਥੇ ਟੁੱਟ ਟੁੱਟ ਮਰ ਜਾਂਦੀ ਰਹੀ, ਆਂਦੀ ਇਹਨਾਂ ਦੇ ਪ੍ਰਾਹੁਣੇ ਆਉਂਦੇ ਸੀ ਤੇ ਸਾਰੇ ਅੰਦਰ ਹੀ ਵੜ ਵੜ ਬਹਿੰਦੇ ਹੁੰਦੇ ਤੇ ਸਾਰਾ ਕੰਮ
ਮੈਂ ਤੇ ਭੈਣਾ ਪਤਾ ਕੀ ਕਰਿਆ ਕਰਨਾ, ਸਵੇਰੇ ਆਪਣਾ ਕੰਮ ਧੰਦਾ ਸਾਰਾ ਕਰਕੇ ਤਿਆਰ ਸ਼ਿਆਰ ਹੋ ਕੇ ਜਾ ਕੇ ਬਹਿ ਜਾਇਆ ਕਰਨਾ। ਜਦੋਂ ਬਣਿਆ ਬਤਰਿਆ ਹੋਊਗਾ ਨਾ, ਆਪੇ ਸੇਵਾ ਕਰਨਗੇ, ਆਪੇ ਫੜਾਉਣਗੇ ਠੰਡੇ ਪਾਣੀ ਕਿ ਹੋਰ ਕੀ ਆ।
ਉਦਾਂ ਦੀਦੀ ਉਹਨਾਂ ਦੀ ਗੱਲ ਛੱਡੋ, ਤੁਸੀਂ ਉਹ ਜਿਹੜੇ ਸੂਟ ਪਾਏ ਸੀ, ਉਹ ਬੜੇ ਸੋਹਣੇ ਸੀ।
ਨੀ ਭੈਣਾ, ਉਹਦੀ ਤੂੰ ਕੀ ਗੱਲ ਕਰਦੀ ਆ?
ਹਾਂ।
ਮੇਰੀ ਭਰਜਾਈ ਦੇ ਪੇਕੇ ਸੀ ਵਿਆਹ।
ਅੱਛਾ।
ਉਹਨਾਂ ਨੇ ਤੇ ਕਿੰਨੇ ਸੂਟ ਲਿਆ ਲਿਆ ਕੇ ਰੱਖੇ ਸੀ ਤੇ ਦੋ ਕੁ ਸੂਟ ਤੇ ਭਾਬੀ ਨੂੰ ਪਸੰਦ ਹੀ ਨਹੀਂ ਆਏ।
ਹਾਂ।
ਭਾਬੀ ਕਹਿੰਦੀ ਆ ਰਹਿਣ ਦੇ, ਪੇਟੀ 'ਚ ਸੁੱਟ ਦੇਣੀ, ਕਿਸੇ ਨੂੰ ਲਾ ਲੂ ਦਵਾਂਗੇ ਤੇ ਤੈਨੂੰ ਵੇਖੀ।
ਉਹ ਵਾਲੇ ਲਾਉਣੇ ਕਿਸੇ ਨੂੰ?
ਤੇ ਹੋਰ।
ਹਾਏ, ਏਡੇ ਭਾਰੇ ਸੂਟ ਕਿਤੇ ਕਿੱਡੇ ਸੋਹਣੇ ਸੀ ਦੀਦੀ। ਉਹ ਸੂਟ ਜਿਹੜਾ ਮਹਿਰੂਨ ਵਾਲਾ ਸੀ ਨਾ ਸੂਟ, ਉਹਦੇ ਬਹੁਤਾ ਹੀ ਪਿਆਰਾ ਸੀ ਤੇ ਦੂਜਾ ਵੀ ਇੱਕ।
ਮੈਂ ਤੇ ਫਿਰ ਮੈਂ ਭੈਣਾ, ਮੈਂ ਤੇ ਫਿਰ ਭਾਬੀ ਨੂੰ ਕਿਹਾ, ਮੈਂ ਫੜਾ ਇੱਧਰ, ਮੈਂ ਆਪੇ ਸਵਾ ਲੈਨੀ ਆ। ਲਾਗੇ ਮੇਰੀ ਸਹੇਲੀ ਹੈਗੀ ਸੀ, ਉਹ ਵੀ ਆਈ ਸੀ ਕਿਤੇ ਰੱਬ ਸਬੱਬੀ ਉੱਥੇ ਰਹਿਣ। ਮੈਂ ਉਹਨੂੰ ਕਿਹਾ, ਮੈਂ ਫਟਾਫਟ ਆਹ ਸੂਟ ਕੱਟ, ਸਲਵਾਰਾਂ ਮੈਂ ਸੀਨੀ ਆ ਤੇ ਝੱਗੇ ਤੂੰ ਸੀ। ਤੇ ਰਾਤ ਨੂੰ ਤਰਪਾਈਆਂ ਕੀਤੀਆਂ ਤੇ ਮੈਂ ਪਾ ਕੇ ਗਾਂਹ ਹੋਈ ਤੇ ਟੌਰ ਵੇਖਿਆ ਬਣ ਗਿਆ ਕਿ ਨਹੀਂ। ਉਹਨੇ ਪੇਟੀਆਂ 'ਚ ਸੁੱਟਣੇ ਸੀ, ਉਹ ਮੁੜ ਕੇ ਰੱਖੜੀਆਂ ਤੇ ਮੈਨੂੰ ਦੇ ਦੇਣੇ ਸੀ। ਇਹਨੋਂ ਚੰਗਾ ਪਹਿਲਾਂ ਸਵਾ ਲਏ ਮੈਂ।
ਚਲੋ ਕੋਈ ਗੱਲ ਨਹੀਂ, ਤੁਹਾਡੇ ਹੀ ਸੂਟ ਤੁਹਾਡੇ ਕੋਲ ਹੀ ਆਉਣੀ, ਕਿਸੇ ਬਹਾਨੇ ਹੀ ਆ ਗਏ। ਉਹਦਾ ਦੀਦੀ ਵਿਆਹ ਵਾਹਵਾ ਵਧੀਆ ਸੀ, ਮੈਨੂੰ ਤਾਂ ਲੱਗਦਾ ਮੈਂ ਤੁਹਾਡੇ ਸਾਰੇ ਸਟੇਟਸ ਚੈੱਕ ਕੀਤੇ ਸੀ।
ਨਹੀਂ ਭੈਣ, ਅੱਛਾ, ਤੂੰ ਸਟੇਟਸ ਵੀ ਵੇਂਹਦੀ ਰਹੀ ਆ?
ਆਹੋ, ਸਟੇਟਸਾਂ ਤੋਂ ਪਤਾ ਲੱਗਾ ਮੈਨੂੰ ਤੁਹਾਡੇ ਸੂਟਾਂ ਦਾ, ਹੋਰ ਦੱਸ ਮੈਨੂੰ ਕਿੱਥੋਂ ਪਤਾ ਲੱਗਣਾ ਸੀ?
ਵੇਖ ਨੀ ਭੈਣਾ।
ਤੁਸੀਂ ਕਿਹੜੀਆਂ ਮੈਨੂੰ ਫੋਟੋਆਂ ਸੈਂਡ ਕੀਤੀਆਂ ਸੀ?
ਕਿੱਡੀਆਂ ਨਿਗਰਾਨੀਆਂ ਰੱਖਦੀਆਂ, ਭਾਵੇਂ ਸਕਰੀਨਸ਼ਾਟ ਵੀ ਲੈ ਲਏ ਹੋਣ। ਹਾਂ।
ਨਹੀਂ ਨਹੀਂ ਦੀਦੀ, ਮੈਂ ਨਹੀਂ ਕੋਈ ਵੀ ਸਕਰੀਨਸ਼ਾਟ ਲਿਆ, ਪਰ ਉਹ ਬੜੇ ਸੋਹਣੇ ਸੀ ਤੁਹਾਡੇ ਨਹੀਂ ਨਹੀਂ, ਮੰਮੀ ਨਾਲ ਨਹੀਂ ਕੋਈ ਗੱਲ ਕੀਤੀ ਮੈਂ ਸੂਟਾਂ ਦੀ।
ਕਿਤੇ ਮੰਮੀ ਨੂੰ ਤੇ ਨਹੀਂ ਦਿਖਾਲ ਤੇ? ਭੈਣਾ, ਫਿਰ ਏਦਾਂ ਮੈਂ ਫਿਰ ਵਿਆਹ ਵੀ ਵੇਖਿਆ, ਵਿਆਹ ਤੇ ਬੜੇ ਟੌਪ ਦਾ ਸੀ, ਤੈਨੂੰ ਪਤਾ ਮੇਰੇ ਫਿਰ ਭਾਬੀ ਦੇ ਰਿਸ਼ਤੇਦਾਰ ਵੀ ਬੜੇ ਬੜੇ ਤਗੜੇ ਆ, ਤੇ ਫਿਰ ਚੱਜ ਦਾ ਲੀੜਾ ਕੱਪੜਾ ਪਾ ਕੇ ਜਾਂਦੀ ਤੇ ਫੇਰ ਹੀ ਗੱਲ ਬਣਨੀ ਸੀ, ਫੇਰ ਹੀ ਉਹਨਾਂ ਨੇ ਕਹਿਣਾ ਸੀ ਵੀ ਭਾਬੀ ਦੀ ਨਨਾਣ ਆਈ ਆ।
ਨਾਲੇ ਫੇਰ ਹੀ ਪਤਾ ਲੱਗਣਾ ਵੀ ਸੌਖੇ ਘਰ ਵਿਆਹੀ ਆ।
ਆਹੋ। ਨੀ ਭੈਣਾ, ਕਿਹੜੀਆਂ ਗੱਲਾਂ 'ਚ ਪੈ ਗਏ, ਉਹ ਬਸਤਾ ਜਿਹਾ ਲੱਭਾਂ ਤੇ ਉਹ 'ਚ ਪਾਣੀ ਪਾਵਾਂ। ਹਾਂ ਹਾਏ, ਨਾਲੇ ਭੈਣਾ ਮੇਰੇ ਤੇ ਬੈਗ ਵੀ ਬਾਹਰ ਤਰੇਲ ਪੈ ਗਈ ਹੋਣੀ ਆ।
ਫੜ ਲਿਆਓ ਫਿਰ ਦੀਦੀ ਤੁਸੀਂ।
ਜਾਨੀ ਮੈਂ, ਨਾਲੇ ਉਹ ਫੜਾਵਾਂ ਡੈਡੀ ਨੂੰ।
ਭੁੱਲੀ ਆ ਕਿਤੇ ਮੈਂ ਇਹਦੇ ਪੇਕਿਆਂ ਨੂੰ। ਇਹ ਮੇਰੇ ਕੋਲ ਹੀ ਆਉਣੇ ਸੀ ਰੱਖੜੀ ਤੇ ਵੀ। ਅੱਗੇ ਤਾਂ ਭਲਾ ਮੈਂ ਇੱਥੇ ਨਹੀਂ ਰਹਿੰਦੀ, ਰੱਖੜੀ ਵਾਲੇ ਸੂਟ ਤਾਂ ਮੈਂ ਕਦੀ ਵੇਖਿਆ ਹੀ ਨਹੀਂ ਨਾ ਜਿੱਦਾਂ ਤੁਹਾਡੇ। ਤੁਹਾਡੇ ਕੋਲ ਆਉਣੇ ਸੀ ਲੈ ਕੇ ਆਪ, ਤੇ ਗੱਲ ਉਹੀ ਹੋਈ ਨੀ ਨਾ ਪੇਕਿਆਂ ਦਾ, ਇਹ ਮੇਰੀ ਭਰਜਾਈ ਨੇ ਰੱਖੇ ਦੇਣ ਲੈਣ ਨੂੰ, ਇਹੋ ਜਿਹੇ ਹੀ ਦੇਣੇ ਲੈਣੇ ਸੀ ਨਾ ਉਹਨੇ ਖਰੀਦ ਕੇ ਆਪ, ਤੇ ਢੋਲ ਉਹਨਾਂ ਦਾ ਵਜਾਉਣ ਡਈ ਆ। ਗੱਲਾਂ ਕਰਦੀ ਐ।